ਇਹ ਜਿਹੜਾ ਬਾਈ ਜੀ ਰੋਡ ਹੈਗਾ, ਇਹ ਹੈਗਾ ਜੀ ਸੰਤੇ ਮਾਜਰੇ ਤੋਂ ਛੱਜੂ ਮਾਜਰੇ ਨੂੰ ਜਾਂਦੇ ਆ। ਆ ਐਸ ਬੀ ਆਈ ਕਲੋਨੀ ਪੈ ਜਾਂਦੀ ਹੈ ਨੇੜੇ, ਸੁਸਾਇਟੀ ਪੈਂਦੀ ਹੈ ਐਸ ਬੀ ਆਈ, ਉਹਦੇ ਨੇੜੇ ਪੈ ਜਾਂਦਾ ਇਹ ਗੁਰਕਿਰਪਾ ਸੈਂਟਰ। ਗੁਰਕਿਰਪਾ ਸੈਂਟਰ ਹੈ ਜੀ। ਇੱਥੇ ਮਤਲਬ ਬਹੁਤ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਟੂ ਵੀਲਰ ਦਾ, ਟੂ ਵੀਲਰ ਦਾ ਤਸੱਲੀ ਬਖਸ਼ ਕੰਮ ਹੈ। ਤੇ ਇਹ ਬਾਈ ਹੈਗਾ ਵੀਰ ਦਾ ਨੰਬਰ ਹੈ ਇਹ ਖਾਲਸਾ ਜੀ ਦਾ। ਤੇ ਗੁਰਕਿਰਪਾ ਆਟੋ ਸੇਂਟਰ ਬਾਈ ਜੀ, ਅ, ਮੋਟਰਸਾਈਕਲ, ਸਕੂਟਰ ਜੋ ਵੀ ਹੈ, ਮਤਲਬ ਵਧੀਆ ਤਸੱਲੀ ਬਖਸ਼ ਕੰਮ ਕਰਦੇ ਆ ਬੰਦੇ ਇਹ। ਤੇ ਆ ਬਾਬਾ ਜੀ ਤੁਹਾਨੂੰ ਹੁਣ ਬਾਕੀ ਸਮਝਾ ਦੇਣਗੇ ਵੀ ਇਹ ਕਿੱਥੇ ਆਉਣਾ, ਕਿੱਥੇ ਨਹੀਂ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇਹ ਸੈਕਟਰ ਇੱਕ ਸੌ ਸੋਲਾਂ ਹੈ ਜੀ, ਠੀਕ ਹੈ। ਟੂ ਵੀਲਰ ਔਰ ਫੋਰ ਵੀਲਰ ਦਾ ਸਰਵਿਸ ਦਾ ਕੰਮ ਕੀਤਾ ਜਾਂਦਾ ਹੈ, ਠੀਕ ਹੈ। ਔਰ ਟੂ ਵੀਲਰ ਔਰ ਫੋਰ ਵੀਲਰ ਦੀ ਸਰਵਿਸ ਵੀ ਕੀਤੀ ਜਾਂਦੀ ਹੈ ਔਰ ਵਾਸ਼ਿੰਗ ਕੀਤੀ ਜਾਂਦੀ ਹੈ। ਇਹ ਹੈਗਾ ਬਿਲਕੁਲ ਛੱਜੂ ਮਾਜਰਾ ਰੋਡ ਹੈ ਜੀ, ਐਸ ਬੀ ਆਈ ਦਾ ਗੇਟ ਦੇ ਬਿਲਕੁਲ ਸਾਹਮਣੇ, ਇੱਕ ਸੌ ਸੋਲਾਂ ਸੈਕਟਰ, ਪਿੰਡ ਸੰਤੇ ਮਾਜਰਾ ਹੈ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਅ, ਗੱਡੀ ਆ ਮਤਲਬ ਵੀ ਆਪਾਂ ਵਾਸ਼ਿੰਗ ਵਗੈਰਾ ਸਾਰਾ ਐਨ ਤਸੱਲੀ ਬਖਸ਼ ਕੰਮ ਕਰਦੇ ਆ।
ਹਾਂਜੀ ਹਾਂ, ਬਿਲਕੁਲ ਤਸੱਲੀ ਬਖਸ਼ ਕੀਤਾ ਜਾਂਦਾ ਜੀ ਆਪਾਂ ਨੇ ਸਾਰਾ, ਹੈ ਨਾ। ਵਾਸ਼ਿੰਗ ਦਾ ਵਧੀਆ ਤਰੀਕੇ ਨਾਲ ਵਾਸ਼ਿੰਗ ਕੀਤੀ ਜਾਂਦੀ ਹੈ, ਠੀਕ ਹੈ। ਸਰਵਿਸ ਵਗੈਰਾ ਟੂ ਵੀਲਰ ਦੀ ਵਧੀਆ, ਮਤਲਬ ਤੇਲ ਵਗੈਰਾ ਸਭ ਕੁਝ ਆਪਾਂ ਨੇ ਵਧੀਆ ਰੱਖਿਆ, ਕੈਸਟਰੋਲ ਦਾ ਤੇਲ ਰੱਖਿਆ, ਸਰਵੋ ਦਾ, ਠੀਕ ਹੈ ਜੀ। ਮਤਲਬ ਤੇਲ ਵਗੈਰਾ ਤੋਂ ਸਪੇਅਰ ਪਾਰਟ ਵੀ ਆਪਣਾ ਓਰੀਜਨਲ ਰੱਖਿਆ ਹੋਇਆ ਜੀ, ਕੋਈ ਇਹ ਨਹੀਂ ਰੱਖਿਆ ਹੋਇਆ ਦੇਸੀ ਨਹੀਂ ਰੱਖਿਆ ਹੋਇਆ।
ਠੀਕ ਹੈ ਜੀ। ਤੇ ਬਾਕੀ ਇੱਕ ਹੋਰ ਹੈ ਜੀ, ਆ ਜਿਹੜੇ ਆਮ ਦੁਕਾਨਾਂ ਜੀ, ਆਮ ਮਾਰਕੀਟ ਨਾਲੋਂ ਵੀ ਜੈਨੂਅਨ ਰੇਟ ਹੈ ਜੀ ਇਹਨਾਂ ਦਾ।
ਹਾਂ, ਆਪਾਂ ਨੇ ਜਨਰਲ ਰੇਟ ਰੱਖਿਆ ਹੋਇਆ ਜੀ। ਆਪਣੀ ਵੈਸੇ ਨਵੀਂ ਦੁਕਾਨ ਹੈ, ਆਪਾਂ ਨੇ ਵੈਸੇ ਹੀ ਵਧੀਆ ਰੱਖਿਆ ਹੋਇਆ ਜੀ, ਕੋਈ ਉਹ ਨਹੀਂ ਹੈ ਜੀ। ਆਪਣੇ ਪੈਸੇ ਕਮਾਉਣ ਲਈ ਆਪਣੇ ਕਸਟਮਰ ਬਣਾਉਣੇ ਹੈ ਜੀ। ਹਾਂ, ਕੰਮ ਅਗਲੇ ਦਾ ਵਧੀਆ ਤਸੱਲੀ ਬਖਸ਼ ਕਰੂੰਗੇ ਤਾਂ ਹੀ ਸਾਡੇ ਕੋਲ ਕਸਟਮਰ ਕੋਈ ਆਏਗਾ ਨਾ।
ਹਾਂ
ਹਾਂਜੀ, ਆਪਾਂ ਨੇ
ਬਾਈ ਜੀ, ਇਹ ਤੇ ਬਾਈ ਜੀ ਪਹੁੰਚੋ ਤੇ ਇੱਕ ਵਾਰੀ ਵਰਤ ਕੇ ਦੇਖੋ ਕਿ ਵਰਤੇ ਦੇ ਬੰਦੇ ਦਾ ਪਤਾ ਲੱਗ ਜਾਂਦਾ। ਆਪਾਂ ਉੱਦਾਂ ਵੀਡੀਓ ਬਣਾ ਬਣਾ ਕੇ ਪਾਈ ਜਾਈਏ, ਉਹਦਾ ਫਾਇਦਾ ਕੋਈ ਨਹੀਂ।
ਠੀਕ ਹੈ ਜੀ, ਕੰਮ ਕਰਾਉਂਗੇ, ਸਰਵਿਸ ਵਗੈਰਾ ਕਰਾਉਂਗੇ, ਜਦੋਂ ਹੀ ਪਤਾ ਲੱਗੂਗਾ ਆਪਾਂ ਨੂੰ, ਹੈ ਨੀ। ਆਪਾਂ ਨੇ ਵਧੀਆ ਕੰਮ ਕਰਕੇ ਦੇਵਾਂਗੇ ਕਸਟਮਰ ਨੂੰ, ਬਿਲਕੁਲ ਤਸੱਲੀ ਕਰਾਵਾਂਗੇ ਵੀ ਹਾਂ ਵਾਕਈ ਕੰਮ ਕਰਿਆ, ਤਾਂ ਹੀ ਕਸਟਮਰ ਆਊਗਾ ਜੀ ਸਾਡੇ ਕੋਲ।
ਹਾਂ, ਬਿਲਕੁਲ ਬਿਲਕੁਲ
ਕੰਮ ਆਪਾਂ ਨੇ ਬਿਲਕੁਲ ਵਧੀਆ ਤਰੀਕੇ ਨਾਲ ਵਧੀਆ ਕਰਕੇ ਦੇਵਾਂਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ।
ਤੁਹਾਨੂੰ ਮੈਂ ਸਮਾਨ ਦਿਖਾਵਾਂ।
ਆਹ ਕੰਪਰੈਸਰ ਪਿਆ ਬਾਈ ਜੀ, ਤੇ ਆਹ ਵਾਸ਼ਿੰਗ ਵਾਲੀ ਮਸ਼ੀਨ ਹੈ ਇਹ।
ਉਹ ਖੜ ਜਾ, ਤੁਹਾਨੂੰ ਦਿਖਾਈ ਮੈਂ ਸਮਾਨ।
ਤੇ ਬਾਕੀ ਹੋਰ ਵੀ ਸਮਾਨ ਕਾਫੀ ਬਾਈ ਨੇ ਰੱਖਿਆ ਹੋਇਆ ਹੈ। ਬਾਕੀ ਸਮਾਨ ਹੈ ਨਾ ਜਿਹੜਾ ਸਟੋਰ 'ਚ ਰੱਖਿਆ ਹੋਇਆ ਹੈ। ਇੱਥੇ ਦਾ ਸਮਾਨ ਬਸ ਪੂਰਾ ਪੂਰਾ ਲੈ ਕੇ ਆਉਂਦਾ ਵਾ, ਬਾਕੀ ਸਟੋਰ ਬਣਾਇਆ ਹੋਇਆ ਬਾਈ ਜੀ ਦਾ, ਉਹ ਸਟੋਰ ਦੇ ਵਿੱਚ ਪਿਆ ਸਾਰਾ ਸਮਾਨ।
ਆਹ ਹੋਂਡਾ ਦਾ ਸਮਾਨ ਪਿਆ ਸਾਰਾ।
ਇਹ ਹੋਂਡਾ ਦਾ ਸਮਾਨ ਹੈ ਬਾਈ ਜੀ, ਵਧੀਆ ਸਮਾਨ ਹੈ ਬਾਈ ਨੇ ਰੱਖਿਆ ਹੋਇਆ ਜੈਨ, ਮਤਲਬ ਵੀ ਇਹ ਨਹੀਂ ਹੈ ਵੀ ਰੀਜਨਲ ਸਮਾਨ ਹੈ ਸਾਰਾ, ਕੋਈ ਇਹ ਨਹੀਂ ਹੈਗਾ ਵੀ ਕੋਈ ਚਲਮਾ ਕੰਮ ਕਰਿਆ ਵਾ ਨਾ, ਜਿਸ ਤਰ੍ਹਾਂ ਹੋਰ।
ਉਹ ਫਿਲਟਰ ਬੋਰਡ ਵਾਲਾ ਬ੍ਰੇਕ ਸ਼ੂ ਹੈ, ਏ ਐਸ ਕੇ ਦੇ ਬ੍ਰੇਕ ਸ਼ੂ ਹੈ, ਏ ਐਸ ਕੇ ਦੇ ਬ੍ਰੇਕ ਸ਼ੂ ਹੈ, ਏ ਐਸ ਕੇ ਦੇ।
ਕਿਹੜੇ ਬਈ? ਇਹ ਏ ਐਸ ਕੇ ਦੇ ਬ੍ਰੇਕੂ ਹੈ।
ਹਾਂ, ਬਾਕੀ ਆ ਸਾਰਾ ਰੱਖਿਆ
ਆ ਕਿਆ ਚੀਜ਼ ਹੈ?
ਹੈਂ?
ਆਹ ਵਾਲਾ।
ਇਹ ਆਪਣਾ ਨਾਲ ਉਹ ਰੱਖੇ ਲੀਵਰ ਹੈ ਹਨੀ, ਲੀਵਰ ਵਗੈਰਾ, ਐਕਟਿਵਾ ਲੀਵਰ।
ਲੀਵਰ ਵਗੈਰਾ, ਮਤਲਬ ਸਾਰਾ ਸਮਾਨ ਰੱਖਿਆ ਹੋਇਆ ਜੀ।
ਹਾਂਜੀ, ਆਹ ਫਿਲਟਰ ਫੁਲਟਰ ਪਰ ਰੱਖੇ ਹੋਏ ਹੋਂਡਾ ਦੇ।
ਹਾਂ, ਬਾਕੀ ਆਏ ਆ ਵੀ ਬਾਕੀ ਸਮਾਨ ਆ ਨਾ ਜਿਹੜਾ ਬਾਈ ਜੀ ਨੇ ਆਪਣੇ ਸਟੋਰ 'ਚ ਰੱਖਿਆ ਹੋਇਆ ਉਧਰ, ਮਤਲਬ ਦੂਜੀ ਸਾਈਡ ਬਣਾਇਆ ਹੋਇਆ ਉਹ ਥੋੜਾ।
ਹੋਂਡਾ ਦਾ ਹੀ।
ਹੁਣ ਹੌਲੀ ਹੌਲੀ ਇੱਧਰ ਸ਼ਿਫਟ ਕਰਾਂਗੇ ਸਮਾਨ ਨੂੰ।
ਹਾਂ, ਹੋਂਡਾ ਦਾ ਹੀ, ਹੋਂਡਾ ਦਾ।
ਹੋਂਡਾ ਕਾ ਸਮਾਨ ਹੈ, ਵਧੀਆ ਸਮਾਨ ਹੈ। ਕੋਈ ਇਹ ਨਹੀਂ ਹੈਗਾ ਵੀ ਦੋ ਨੰਬਰ ਵਾਲਾ ਸਮਾਨ ਹੈ, ਕੋਈ ਡੁਪਲੀਕੇਟ ਸਮਾਨ ਨਹੀਂ ਹੈਗਾ। ਓਰੀਜਨਲ ਸਮਾਨ ਪਾ ਕੇ ਦਵਾਂ ਜੀ, ਗਰੰਟੀ ਦਵਾਂਗੇ ਸਮਾਨ ਦੀ।
ਹੋਂਡਾ ਦਾ ਸਮਾਨ ਹੈ ਸਾਰਾ।
ਹਾਂ, ਇਹ ਬਾਕੀ ਚੈਨਾਂ ਚੂਨਾਂ ਬਾਈ ਨੇ ਵਧੀਆ ਰੱਖੀਆਂ ਹੋਈਆਂ, ਦੇਖੋ ਰੋਲਨ ਕੇ ਚੈਨਾਂ ਰੱਖੀਆਂ ਹੋਈਆਂ ਵੀ ਕੋਈ ਇਹ ਨਹੀਂ ਹੈ।
ਔਰ ਹਾਂ, ਇਹ ਰੋਲਰ ਦੀ ਟਾਈਮਿੰਗ ਉਹ ਆਪਣਾ ਬੈਲਟਾਂ ਹੋ ਗਈਆਂ।
ਬੈਲਟਾਂ ਹੋ ਗਈਆਂ ਤੇ ਬਾਕੀ ਅਮ, ਇਹ ਚੈਨ ਸੈੱਟ ਪਿਆ ਹੈ ਨਾ, ਇਹ ਚੈਨ ਸੈੱਟ ਪਿਆ।
ਹਾਂ ਬਾ ਚੈਨ ਸੈੱਟ ਵਗੈਰਾ ਸਾਰੇ ਰੱਖੇ ਹੋਏ।
ਹਾਂ, ਵਧੀਆ ਰੱਖਿਆ ਹੋਇਆ ਜੀ ਬਾਈ ਨੇ।
ਹਾਂ ਸਾਰਾ।
ਹਾਂ, ਆਹ ਸਾਹਮਣੇ ਬਾਈ ਜੀ ਐਸ ਬੀ ਆਈ ਸੁਸਾਇਟੀ, ਬਸ ਐਸ ਬੀ ਆਈ ਸੁਸਾਇਟੀ ਦੇ ਬਿਲਕੁਲ ਸਾਹਮਣੇ ਪੈ ਜਾਂਦਾ ਇਹ। ਇਹ ਗਾਹਾਂ ਇਹ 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 ਜਿਹੜੀ ਸੜਕ ਹੈ ਜੀ, ਇੱਕ ਇਹ ਛੱਜੂ ਮਾਜਰੇ ਨੂੰ ਜਾਂਦੀ ਹੈ, ਇਹ ਇੱਧਰਲੀ ਸਾਈਡ ਸੰਤੇ ਮਾਜਰਾ ਰਹਿ ਜਾਂਦਾ। ਛੱਜੂ ਮਾਜਰੇ ਸੰਤੇ ਮਾਜਰੇ ਰੋਡ ਤੇ ਦੁਕਾਨ ਹੈ ਬਾਈ ਜੀ, ਗੁਰਕਿਰਪਾ ਆਟੋ ਸੇਂਟਰ, ਗੁਰਕਿਰਪਾ ਆਟੋ ਸੇਂਟਰ। ਇੱਕ ਵਾਰੀ ਦੁਬਾਰੇ ਵੀ ਦਿਖਾ ਦਨੇ ਬਾਈ ਜੀ ਆਪਾਂ।
ਵਾਸ਼ਿੰਗ ਫੋਰ ਵੀਲਰ ਵਾਸ਼ਿੰਗ, ਟੂ ਵੀਲਰ ਕਰ ਦੇਣਾ ਮੈਂ ਟੂ ਵੀਲਰ ਫੋਰ ਵਾਸ਼ਿੰਗ ਦਾ ਵੀ ਦਿਖਾ ਦੇ ਇੱਧਰ।
ਗੁਰ ਗੁਰਕਿਰਪਾ ਆਟੋ ਸੇਂਟਰ, ਇਹ ਵਾਸ਼ਿੰਗ ਦਾ ਬਣਾਇਆ ਹੋਇਆ ਵੀਰ ਨੇ, ਵਧੀਆ ਬਣਾਇਆ ਹੋਇਆ ਜੀ।
Washing four wheeler.
ਆਹ ਦੇਖੋ ਪਾਣੀ ਚੱਲ ਰਿਹਾ ਵੀਰ। ਆਹ ਦੇਖੋ ਇੱਧਰ ਆ ਬੜਾ ਵਧੀਆ ਉਰੇ ਵਾਸ਼ਿੰਗ ਵਾਸਤੇ ਬਣਾਇਆ ਹੋਇਆ ਜੁਗਾੜਮੈਂਟ, ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਏ, ਕੋਈ ਇਹ ਨਹੀਂ ਹੈ, ਜਿਵੇਂ ਮਰਜ਼ੀ ਬਾਈ ਜੀ ਬ- ਬੰਦਾ ਇੱਕ ਦੋ ਗੱਡੀਆਂ ਇਕੱਠੀਆਂ ਵੀ ਧੋ ਸਕਦੇ ਆ ਇੱਥੇ। ਟੂ ਵੀਲਰ ਫੋਰ ਵੀਲਰ ਕੀ ਵੀ ਮਤਲਬ ਵੀ ਵਾਸ਼ਿੰਗ ਵਗੈਰਾ ਕਰ ਦਿੰਦੇ ਬਾਈ ਜੀ, ਫੋਰ ਵੀਲਰ ਕੀ ਵੀ ਕਰ ਦਿੰਦੇ ਆ ਜੇ ਵਾਸ਼ਿੰਗ ਵਗੈਰਾ ਕਰਾਉਣੀ ਹੋਵੇ।
ਹਾਂ, ਵਾਸ਼ਿੰਗ ਕਰ ਦਿੰਦੇ, ਵਾਸ਼ਿੰਗ ਕਰ ਦਿੰਦੇ।
ਪਾਣੀ ਚੱਲ ਰਿਹਾ। ਹਾਂ, ਠੀਕ ਹੈ ਬਾਈ ਜੀ।
ਅੱਛਾ, ਹਾਂ, ਵਾਸ਼ਿੰਗ ਵੀ।